ਇਹ ਗਿਆ, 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 ਗਿਆ।
ਘਰ ਵਾਲੇ ਬਾਹਰ ਹੀ ਆ, ਬਾਹਰ ਨਹੀਂ ਕੋਈ ਬੰਦੇ।
ਬਾਊਪੁਰ ਜਦੀਦ। ਜਦੀਦ ਹੈ। ਬਾਊਪੁਰ। 2023 ਦੇ ਵਿੱਚ ਵੀ ਬੰਨ੍ਹ ਟੁੱਟਾ ਸੀ, ਜਿਸ ਦੇ ਵਿੱਚ ਕਰੀਬ ਕਹਿੰਦੇ ਸੀ 13-14 ਹਜ਼ਾਰ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਕੁਦਰਤ ਨਾਲ ਛੇੜਛਾੜ ਮਨੁੱਖ ਕਰਦਾ, ਜਦੋਂ ਆਂਦੀ ਏ ਤਬਾਹੀ ਤਾਂ ਮਰ ਗਏ ਮਰ ਗਏ, ਬੁਰਾ ਹੋਇਆ ਫੇਰ ਮਨੁੱਖ ਕਰਦਾ। ਹਿਮਾਚਲ, ਉੱਤਰਾਖੰਡ ਅਤੇ ਆਪਣੇ ਪੰਜਾਬ ਵਿੱਚ ਵੀ ਮਾਝੇ 'ਚ sultaanpur lodhi, ਤਰਨਤਾਰਨ ਵੱਲ ਇਹੋ ਕੁਝ ਹੋ ਰਿਹਾ ਹੈ ਦੋਸਤੋ। ਪਹਾੜਾਂ ਵਿੱਚ ਜੇ ਬੱਦਲ ਫਟਣ ਨਾਲ ਤਬਾਹੀ ਹੋ ਰਹੀ ਹੈ ਤਾਂ ਪੰਜਾਬ ਦੇ ਕੁਝ ਮੈਦਾਨੀ ਇਲਾਕਿਆਂ ਵਿੱਚ ਵੀ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਹਨ। ਸਾਰਾ ਪੰਜਾਬ ਤਾਂ ਨਹੀਂ ਦੋਸਤੋ, ਪਰ ਪੰਜਾਬ ਦੇ ਕੁਝ ਹਿੱਸੇ ਉਹ ਤਾਂ ਹੜ੍ਹਾਂ ਦੀ ਚਪੇਟ ਵਿੱਚ ਆ ਹੀ ਗਏ ਹਨ। ਅੱਜ ਦੀ ਵੀਡੀਓ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਹੜ੍ਹਾਂ ਤਬਾਹੀਆਂ ਪਿੱਛੇ ਕੌਣ ਹੈ, ਕੁਦਰਤ, ਮਨੁੱਖ ਜਾਂ ਕੋਈ ਹੋਰ ਕਾਰਨ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਪਹਾੜਾਂ ਵਿੱਚ ਖਾਸ ਕਰਕੇ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਵਿੱਚ ਬੱਦਲ ਫਟਣ ਅਤੇ ਉਸ ਤੋਂ ਬਾਅਦ ਆਉਂਦੀ ਤਬਾਹੀ ਦੀਆਂ ਖਬਰਾਂ ਤੁਸੀਂ ਅੱਜਕੱਲ੍ਹ ਰੋਜ਼ਾਨਾ ਹੀ ਸੁਣਦੇ ਅਤੇ ਵੇਖਦੇ ਹੋਵੋਗੇ। ਜਦੋਂ ਬੱਦਲ ਫਟਦਾ ਹੈ ਤਾਂ ਇੱਕ ਸੀਮਿਤ ਖੇਤਰ ਵਿੱਚ ਪਾਣੀ ਦਾ ਵਹਾਅ ਸ਼ੂਕਦਾ ਹੋਇਆ ਆਉਂਦਾ ਹੈ ਤੇ ਇਸ ਦੇ ਰਸਤੇ ਵਿੱਚ ਜੋ ਕੁਝ ਵੀ ਆਉਂਦਾ ਹੈ ਸਭ ਤਬਾਹ ਕਰਦਾ ਜਾਂਦਾ ਹੈ ਪਾਣੀ ਦਾ ਇਹ ਤੇਜ਼ ਵਹਾਅ। ਜਦੋਂ ਇਨਸਾਨੀ ਬਸਤੀਆਂ, ਘਰ ਇਸ ਦੇ ਰਸਤੇ ਵਿੱਚ ਆਉਂਦੇ ਹਨ ਤਾਂ ਦੋਸਤੋ ਭਾਰੀ ਤਬਾਹੀ ਦੇ ਨਾਲ ਨਾਲ ਇਨਸਾਨੀ ਮੌਤਾਂ ਵੀ ਹੁੰਦੀਆਂ ਹਨ। ਪਹਾੜਾਂ ਤੋਂ ਵਗਦਾ ਹੋਇਆ ਇਹ ਪਾਣੀ ਦਰਿਆਵਾਂ ਵਿੱਚ ਆ ਕੇ ਮਿਲਦਾ ਹੈ ਅਤੇ ਇਹ ਦਰਿਆ ਸਾਡੇ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਜਦੋਂ ਗੁਜ਼ਰਦੇ ਹਨ, ਖਾਸ ਕਰਕੇ ਸਤਲੁਜ ਅਤੇ ਬਿਆਸ, ਅੱਜ ਕੱਲ੍ਹ ਪੰਜਾਬ ਵਿੱਚ ਇਹ ਸ਼ੂਕਦੇ ਫਿਰਦੇ ਹਨ ਅਤੇ ਰਾਵੀ ਵਿੱਚ ਵੀ ਦੋਸਤੋ ਅੱਜ ਕੱਲ੍ਹ ਪਾਣੀ ਦਾ ਪੱਧਰ ਵਾਹਵਾ ਵਧਿਆ ਹੋਇਆ ਹੈ। ਬੇਸ਼ੱਕ ਦੋਸਤੋ ਇਹਨਾਂ ਦਰਿਆਵਾਂ ਦੇ ਉੱਪਰ ਡੈਮ ਵੀ ਬਣੇ ਹੋਏ ਹਨ, ਜਿਸ ਨਾਲ ਇਹਨਾਂ ਦਰਿਆਵਾਂ ਦਾ ਪਾਣੀ ਦਾ ਵਹਾਅ ਕੰਟਰੋਲ ਕੀਤਾ ਜਾਂਦਾ ਹੈ, ਪਰ ਉਸ ਦੀ ਵੀ ਤਾਂ ਦੋਸਤੋ ਇੱਕ ਲਿਮਟ ਹੀ ਹੁੰਦੀ ਹੈ। ਡੈਮ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਲੈਵਲ ਦੇ ਨਜ਼ਦੀਕ ਪਹੁੰਚਣ ਦੇ ਉੱਪਰ ਡੈਮ ਦੇ ਵਿੱਚੋਂ ਪਾਣੀ ਛੱਡਣਾ ਹੀ ਪੈਂਦਾ ਹੈ। ਇਹੋ ਕੁਝ ਅੱਜ ਕੱਲ੍ਹ ਦੋਸਤੋ ਹੋ ਰਿਹਾ ਹੈ। ਦੋਸਤੋ, ਤੁਹਾਡੇ ਨਾਲ ਇੱਕ ਰੋਚਕ ਜਾਣਕਾਰੀ ਸਾਂਝਾ ਕਰਦੇ ਹਾਂ। ਦੋਸਤੋ, ਇੱਕ ਡੇਢ ਮਹੀਨਾ ਪਿੱਛੇ ਜਾਂਦੇ ਹਾਂ, ਪੰਜਾਬ ਦੀ ਵਜ਼ਾਰਤ, ਪੰਜਾਬ ਦੀ ਗਵਰਨਮੈਂਟ ਪਾਣੀਆਂ ਦੇ ਮੁੱਦੇ ਨੂੰ ਬਣਾ ਕੇ ਰਾਜਨੀਤੀ ਕਰ ਰਹੀ ਸੀ। ਹਰਿਆਣਾ ਗਵਰਨਮੈਂਟ ਨੇ ਇੱਕ ਹਫ਼ਤੇ ਲਈ 10,000 ਕਿਊਸਕ ਪਾਣੀ ਭਾਖੜੇ ਵਿੱਚੋਂ ਹਰਿਆਣੇ ਦੇ ਲੋਕਾਂ ਲਈ ਮੰਗਿਆ ਸੀ। ਪੰਜਾਬ ਸਰਕਾਰ, ਪੰਜਾਬ ਦੇ ਮੰਤਰੀ ਕੀ ਕੀ ਕਰ ਰਹੇ ਸਨ ਉਸ ਵੇਲੇ? ਹਰਿਆਣੇ ਨੂੰ ਪੰਜਾਬ ਦਾ ਦੁਸ਼ਮਣ, ਜਿਵੇਂ ਭਾਰਤ ਦਾ ਦੁਸ਼ਮਣ ਪਾਕਿਸਤਾਨ ਹੈ, ਉਂਝ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਦਿਨਾਂ ਵਿੱਚ। ਸਿਰਫ ਅਦਾਲਤਾਂ ਰਾਹੀਂ 10,000 ਕਿਊਸਕ ਪਾਣੀ ਉਹ ਦਿਨਾਂ ਮਨਜ਼ੂਰ ਹੋਣ ਕਰਕੇ, ਉਹ ਵੀ ਸਿਰਫ ਇੱਕ ਹਫ਼ਤੇ ਵਾਸਤੇ। ਪਰ ਹੁਣ ਦੋਸਤੋ ਪਤਾ ਹੈ ਪੰਜਾਬ ਦੇ ਹਰ ਡੈਮ, ਜਿਵੇਂ ਭਾਖੜਾ ਡੈਮ ਹੋਵੇ, ਪੌਂਗ ਡੈਮ ਜਾਂ ਰਣਜੀਤ ਸਾਗਰ ਡੈਮ, ਇਹਨਾਂ ਵਿੱਚੋਂ ਦੋਸਤੋ ਰੋਜ਼ਾਨਾ ਕਿੰਨਾ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ? ਜੀ ਹਾਂ, ਰੋਜ਼ਾਨਾ 25 ਤੋਂ 30 ਹਜ਼ਾਰ ਕਿਊਸਕ ਪਾਣੀ ਰੋਜ਼ਾਨਾ ਛੱਡਿਆ ਜਾ ਰਿਹਾ ਹੈ।
ਜਿੰਨਾ ਹਰਿਆਣੇ ਨੇ ਇੱਕ ਹਫ਼ਤੇ ਲਈ, ਜੀ ਹਾਂ, 10,000 ਕਿਊਸਕ ਪਾਣੀ ਮੰਨਿਆ ਸੀ, ਉਸ ਤੋਂ ਲਗਭਗ ਤਿੱਗਣਾ ਪਾਣੀ ਰੋਜ਼ਾਨਾ ਹੁਣ ਇਹਨਾਂ ਡੈਮਾਂ ਰਾਹੀਂ ਤਕਰੀਬਨ ਰੋਜ਼ ਹੀ ਛੱਡਿਆ ਜਾ ਰਿਹਾ ਹੈ। ਜਿਸ ਦਿਨ ਦੋਸਤੋ 50,000 ਕਿਊਸਕ ਪਾਣੀ ਛੱਡਣਾ ਹੁੰਦਾ ਹੈ, ਸੰਬੰਧਿਤ ਇਲਾਕਿਆਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਜਾਂਦੀ ਹੈ। ਫਿਰ SDM ਵਗੈਰਾ ਅਤੇ ਹੋਰ ਪ੍ਰਸ਼ਾਸਨਿਕ ਅਮਲਾ ਦਿਨ ਰਾਤ ਉਸ ਦਿਨ ਡਿਊਟੀ ਦੇ ਉੱਪਰ ਰਹਿੰਦਾ ਹੈ, ਤਾਂ ਜੋ ਕਿ ਜੇ ਸੰਬੰਧਿਤ ਇਲਾਕੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋਣ ਤਾਂ ਉਸ ਨੂੰ ਨਜਿੱਠ ਸਕਣ। ਇਹ ਹੈ ਦੋਸਤੋ ਇੱਕ ਪੁਆਇੰਟ ਜੋ ਇਹ ਸਿੱਧ ਕਰਦਾ ਹੈ ਕਿ ਸਾਡੇ ਰਾਜਨੀਤਿਕ ਲੋਕ ਕਿਵੇਂ ਸਾਡੇ ਸਮਾਜ ਵਿੱਚ ਵੰਡੀਆਂ ਪਾ ਕੇ ਸਾਡੇ ਸਿਰਾਂ ਦੇ ਉੱਪਰ ਬਹਿ ਗਏ ਹਨ ਅਤੇ ਸਾਡੇ ਉੱਪਰ ਰਾਜ ਕਰ ਰਹੇ ਹਨ। 10,000 ਕਿਊਸਕ ਪਾਣੀ ਦੇਣ ਦੇ ਉੱਪਰ ਸੜਕਾਂ ਦੇ ਉੱਪਰ ਪੰਜਾਬ ਵਰਸਸ ਹਰਿਆਣਾ, ਪਤਾ ਨਹੀਂ ਇਹਨਾਂ ਨੇ ਕੀ ਕੀ ਉਸ ਵੇਲੇ ਕੀਤਾ ਸੀ। ਪਰ ਹੁਣ ਕਈ ਦਿਨਾਂ ਤੋਂ ਦੋਸਤੋ ਲਗਭਗ ਸਾਰੇ ਹੀ ਡੈਮਾਂ ਵਿੱਚੋਂ 25 ਤੋਂ 30,000 ਕਿਊਸਕ ਪਾਣੀ ਰੋਜ਼ਾਨਾ ਛੱਡਿਆ ਜਾ ਰਿਹਾ ਹੈ। ਦੋਸਤੋ, ਜਦੋਂ ਡੈਮਾਂ ਵਿੱਚੋਂ ਇਹ ਪਾਣੀ ਛੱਡਿਆ ਜਾਂਦਾ ਹੈ ਤਾਂ ਇਹਨਾਂ ਦਰਿਆਵਾਂ ਦੀਆਂ ਸਹਾਇਕ ਨਦੀਆਂ ਨਾਲਿਆਂ ਵਿੱਚ ਵੀ ਪਾਣੀ ਦਾ ਪੱਧਰ ਵੱਧ ਹੀ ਜਾਂਦਾ ਹੈ। ਪਾਣੀ ਦਾ ਪੱਧਰ ਵਧਣ ਕਰਕੇ ਹੜ੍ਹਾਂ ਵਰਗੇ ਹਾਲਾਤ ਵੀ ਪੈਦਾ ਹੋ ਜਾਂਦੇ ਹਨ, ਕਿਉਂਕਿ ਪੰਜਾਬ ਵਿੱਚ ਦੋਸਤੋ ਸਾਉਣ ਮਹੀਨੇ ਵਾਹਵਾ ਮੀਂਹ ਪੈ ਚੁੱਕਾ ਹੈ। ਧਰਤੀ ਵੀ ਪਾਣੀ ਦੇ ਮਾਮਲੇ ਤੱਕ ਬਹੁਤ ਹੱਦ ਤੱਕ ਦੋਸਤੋ ਰੱਜ ਚੁੱਕੀ ਹੈ। ਸੋ ਦੋਸਤੋ, ਧਰਤੀ ਵਿੱਚ ਪਾਣੀ ਦੇ ਸਮਾਉਣ ਦੀ ਸਪੀਡ ਉਹ ਬਹੁਤ ਸਲੋਅ ਹੋ ਜਾਂਦੀ ਹੈ। ਜਿਸ ਪਾਣੀ ਨੇ ਦੋਸਤੋ 2-4 ਦਿਨਾਂ ਵਿੱਚ ਧਰਤੀ ਵਿੱਚ ਸਿਮ ਜਾਣਾ ਹੁੰਦਾ ਸੀ, ਹੁਣ ਉਹ ਹਫ਼ਤਾ 10 ਦਿਨ ਖੇਤਾਂ ਵਿੱਚ ਹੀ ਖੜ੍ਹਿਆ ਰਹਿੰਦਾ ਹੈ। ਇਹੋ ਕੁਝ ਅੱਜਕੱਲ੍ਹ ਦੋਸਤੋ sultaanpur lodhi ਅਤੇ ਤਰਨਤਾਰਨ ਦੇ ਕਈ ਪਿੰਡਾਂ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਦੋਸਤੋ, ਪੰਜਾਬ ਦੇ ਬਹੁਤੇ ਹਿੱਸੇ ਹੜ੍ਹਾਂ ਦੀ ਮਾਰ ਤੋਂ ਬਚੇ ਹੋਏ ਹਨ, ਪਰ ਕੁਝ ਹਿੱਸੇ ਜੋ ਦਰਿਆਵਾਂ ਦੇ ਕੰਢਿਆਂ 'ਤੇ ਵਸੇ ਹੋਏ ਹਨ, ਉਹਨਾਂ 'ਤੇ ਹੜ੍ਹਾਂ ਦਾ ਅਸਰ ਹੋਇਆ ਹੈ। ਜਿਵੇਂ ਹੁਸ਼ਿਆਰਪੁਰ ਵਿੱਚ ਬਰਸਾਤੀ ਚੋਅ ਦਾ ਪਾਣੀ ਚੜ੍ਹ ਗਿਆ ਸੀ। ਸ਼੍ਰੀ ਹਰਗੋਬਿੰਦਪੁਰ ਵੱਲ ਵੀ ਰੜਾ ਅਤੇ ਮਿਆਣੀ, ਇਹ ਦੋ ਕਸਬੇ ਜੋ ਪਹਿਲਾਂ ਪਿੰਡ ਹੁੰਦੇ ਸਨ, ਬਿਆਸ ਦਰਿਆ ਦੇ ਕੰਢੇ ਉੱਤੇ ਵਸੇ ਹੋਏ ਹਨ। ਉੱਥੇ ਬਿਆਸ ਦੇ ਵਧੇ ਹੋਏ ਪਾਣੀ ਨੇ ਥੋੜ੍ਹੀ ਬਹੁਤੀ ਮਾਰ ਕੀਤੀ ਹੈ। ਲੋਕ ਹੜ੍ਹਾਂ ਦੇ ਪਾਣੀ ਤੋਂ ਪਰੇਸ਼ਾਨ ਹਨ, ਪਰ ਸੱਚਾਈ ਇਹ ਹੈ ਕਿ ਬਿਆਸ ਦੇ ਕੰਢੇ ਦਾ ਇਹ ਹਿੱਸਾ, ਜਿਸ ਦਾ ਲੈਵਲ ਦਰਿਆ ਦੇ ਮੁਕਾਬਲੇ ਬਹੁਤ ਉੱਚਾ ਨਹੀਂ ਹੈ, ਜਦੋਂ ਵੀ ਦੋਸਤੋ ਬਿਆਸ ਵਿੱਚ ਪਾਣੀ ਵੱਧਦਾ ਹੈ ਤਾਂ ਪਾਣੀ ਦਰਿਆ ਦੇ ਬੰਨੇ ਟੱਪ ਕੇ ਬਾਹਰ ਆ ਜਾਂਦਾ ਹੈ। ਦੋਸਤੋ, ਲੋਕ ਅਤੇ ਪੱਤਰਕਾਰ ਭਾਵੇਂ ਲੱਖ ਰੌਲਾ ਪਾਈ ਜਾਣ, ਸੌ ਕਾਰਨ ਗਿਣਾਈ ਜਾਣ, ਪਰ ਇਹਨਾਂ ਖੇਤਰਾਂ ਵਿੱਚ ਜੋ ਥੋੜ੍ਹੀ ਬਹੁਤੀ ਪਾਣੀ ਦੀ ਆਮਦ ਹੁੰਦੀ ਹੈ, ਉਸ ਕਰਕੇ ਹੜ੍ਹ ਆਉਣਾ ਲਗਭਗ ਕੁਦਰਤੀ ਗੱਲ ਹੈ। ਇਹਨਾਂ ਖੇਤਰਾਂ ਵਿੱਚ ਮੰਡ ਦਾ ਇਲਾਕਾ ਦੋਸਤੋ ਇੰਜ ਹੀ ਹੁੰਦਾ ਹੈ। ਮੰਡ ਉਹ ਖੇਤਰ ਜੋ ਹੜ੍ਹਾਂ ਦੀ ਮਾਰ ਹੇਠ ਹੋਵੇ। ਬਾਕੀ ਦੋਸਤੋ, ਰਹਿੰਦੀ ਸਹਿੰਦੀ ਕਸਰ ਮਨੁੱਖੀ ਗਲਤੀਆਂ ਵੀ ਹੁੰਦੀਆਂ ਹਨ। ਦਰਿਆਵਾਂ ਵਿੱਚੋਂ ਰੇਤਾ ਬਜਰੀ ਕੱਢਣ ਲਈ ਟਰੈਕਟਰ, ਟਰਾਲੀਆਂ, ਟਿੱਪਰਾਂ ਦੇ ਲਾਂਘੇ ਵਾਸਤੇ ਦਰਿਆਵਾਂ ਦੇ ਕੰਢਿਆਂ ਦੇ ਉੱਪਰ ਜੋ ਰਸਤਾ ਬਣਾ ਲਿਆ ਜਾਂਦਾ ਹੈ, ਪਾਣੀ ਵੀ ਉਹ ਰਸਤਾ ਲੈ ਕੇ ਬਾਹਰ ਆ ਹੀ ਜਾਂਦਾ ਹੈ। ਬਾਕੀ ਦੋਸਤੋ, ਇਹਨਾਂ ਦਰਿਆਵਾਂ ਦੇ ਕੰਢੇ 'ਤੇ ਆ ਕੇ ਵਸੇ ਹੋਏ ਗੁੱਜਰ, ਉਹਨਾਂ ਨੇ ਵੀ ਦਰਿਆਵਾਂ ਦੇ ਕੰਢੇ ਖੁਰਚ ਖੁਰਚ ਕੇ ਮਿਟਾ ਦਿੱਤੇ ਹਨ। ਕਈ ਥਾਵਾਂ 'ਤੇ ਲੋਕਾਂ ਨੇ ਜਗ੍ਹਾ ਮੱਲ ਕੇ ਪੈਲੀਆਂ ਬਣਾ ਲਈਆਂ ਹਨ। ਜਦੋਂ 2-4 ਸਾਲ ਬਾਅਦ ਪਹਾੜਾਂ ਵਿੱਚ ਅਤੇ ਮੈਦਾਨੀ ਇਲਾਕਿਆਂ ਵਿੱਚ ਚੰਗੀ ਬਾਰਿਸ਼ ਹੁੰਦੀ ਹੈ ਤਾਂ ਫਿਰ ਇਹੋ ਜਿਹੇ ਥਾਵਾਂ ਦੇ ਉੱਪਰ ਹੜ੍ਹਾਂ ਦਾ ਆਉਣਾ ਸੁਭਾਵਿਕ ਹੀ ਹੈ। ਦੋ ਚਾਰ ਜਾਂ ਪੰਜ ਸੱਤ ਪਿੰਡ ਹੜ੍ਹਾਂ ਦੀ ਮਾਰ ਹੇਠ ਲਗਭਗ ਹਰ ਸਾਲ ਆ ਹੀ ਜਾਂਦੇ ਹਨ। ਬਿਆਸ ਦਾ ਸ਼ੂਕਦਾ ਵਗਦਾ ਤਰਨਤਾਰਨ ਵੱਲ ਜਾ ਪੁੱਜਦਾ ਹੈ ਤੇ ਹਰੀਕੇ ਪੱਤਣ ਲਾਗੇ ਸਤਲੁਜ ਦਰਿਆ ਨਾਲ ਜਾ ਕੇ ਮਿਲਦਾ ਹੈ। ਬੇਸ਼ੱਕ ਸਤਲੁਜ ਦਰਿਆ ਬੜੇ ਕੰਟਰੋਲ ਨਾਲ ਚੱਲਦਾ ਹੈ ਪੰਜਾਬ ਵਿੱਚ, ਇਸ ਦਾ ਪਾਣੀ ਰੋਪੜ ਹੈੱਡਵਰਕਸ ਦੇ ਲਾਗੇ ਕੰਟਰੋਲ ਕੀਤਾ ਜਾਂਦਾ ਹੈ, ਪਰ ਦੋਸਤੋ ਜਲੰਧਰ ਲੰਘਦੇ ਲੰਘਦੇ ਇਹ ਵੀ ਹਰੀਕੇ ਵੱਲ ਆਉਂਦਾ ਹੋਇਆ ਤਬਾਹੀ ਮਚਾਉਣ ਲੱਗ ਪੈਂਦਾ ਹੈ ਕਈ ਵਾਰ।
ਕਾਰਨ ਇੱਥੇ ਵੀ ਇਹੋ ਦੱਸਿਆ ਜਾਂਦਾ ਹੈ ਕਿ ਹਰੀਕੇ ਲਾਗੇ ਆ ਕੇ ਜੋ ਬੇਟ ਦਾ ਏਰੀਆ ਪੈਂਦਾ ਹੈ, ਇਸ ਦਾ ਲੈਵਲ ਥੋੜ੍ਹਾ ਨੀਵਾਂ ਹੈ ਅਤੇ ਜਦੋਂ ਵੀ ਸਤਲੁਜ ਜਾਂ ਬਿਆਸ ਵਿੱਚ ਥੋੜ੍ਹਾ ਪਾਣੀ ਵੱਧ ਆਉਂਦਾ ਹੈ ਤਾਂ ਨਜ਼ਦੀਕੀ ਖੇਤਰਾਂ ਵਿੱਚ ਤਬਾਹੀ ਮਚਾਉਂਦਾ ਹੀ ਹੈ ਇੱਥੇ ਆ ਕੇ ਪਾਣੀ। ਬਾਕੀ ਪਾਣੀ ਵਗਦਾ ਵਗਦਾ ਗਾਦ ਵੀ ਨਾਲ ਲੈ ਕੇ ਤੁਰਦਾ ਹੈ ਦੋਸਤੋ। ਗਾਦ ਹੌਲੀ ਹੌਲੀ ਇਹਨਾਂ ਖੇਤਰਾਂ ਵਿੱਚ ਆ ਕੇ ਪਾਣੀ ਦਾ ਲੈਵਲ ਉੱਚਾ ਕਰ ਦਿੰਦੀ ਹੈ। ਫਿਰ ਤਰਨਤਾਰਨ ਦਾ ਮੰਡ, sultaanpur lodhi, ਇੱਥੇ ਦੇ ਕੁਝ ਪਿੰਡ ਲਗਭਗ ਹਰ ਸਾਲ ਹੀ ਪਾਣੀ ਦੀ ਮਾਰ ਹੇਠ ਆ ਜਾਂਦੇ ਹਨ। ਹੁਣ ਵੀ ਦੋਸਤੋ ਇਹ ਕੁਝ ਹੋਇਆ ਪਿਆ ਹੈ। ਕਈ ਪਿੰਡ ਹਾਲੇ ਵੀ ਪਾਣੀ ਵਿੱਚ ਡੁੱਬੇ ਹੋਏ ਹਨ। ਫਾਜ਼ਿਲਕਾ ਦੇ ਪਿੰਡ ਵੀ ਕੁਝ ਹੜ੍ਹਾਂ ਦੀ ਮਾਰ ਹੇਠ ਆਏ ਹਨ। ਉਮੀਦ ਹੈ ਦੋਸਤੋ ਤੁਸੀਂ ਖਬਰਾਂ ਪੜ੍ਹਦੇ ਹੋਣੇ ਕਿ ਸਰਕਾਰ ਉਹਨਾਂ ਦੀ ਮਦਦ ਲਈ ਤਿਆਰ ਬਰ ਤਿਆਰ ਖੜ੍ਹੀ ਹੈ। ਪ੍ਰਸ਼ਾਸਨਿਕ ਅਮਲਾ ਤਾਂ ਪੂਰੀ ਤਿਆਰੀ ਵਿੱਚ ਹੈ ਦੋਸਤੋ। ਲੋਕਾਂ ਨੂੰ ਚੇਤਾਵਨੀ ਦੇਣਾ, ਬੇੜੀ ਆਦਿ ਦਾ ਪ੍ਰਬੰਧ, ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਉਣਾ ਉਹ ਲਗਭਗ ਕਰ ਹੀ ਰਿਹਾ ਹੈ। ਪਰ ਨੇਤਾ, ਸਾਡੇ ਨੇਤਾ ਕਿੱਥੇ ਨੇ? ਸਾਡੇ ਨੇਤਾ ਇੱਕ ਅੱਧਾ ਸਰਕਾਰ 'ਚ ਸ਼ਾਮਲ ਨੇਤਾ ਫੋਟੋ ਸੈਸ਼ਨ ਲਈ ਤਾਂ ਇਹਨਾਂ ਖੇਤਰਾਂ ਵਿੱਚ ਗਿਆ, ਪਰ ਬਾਕੀ ਹਕੂਮਤ ਜੋ ਗਰੀਬਾਂ ਦੀ, ਆਮ ਆਦਮੀ ਦੀ ਹਕੂਮਤ ਆਪਣੇ ਆਪ ਨੂੰ ਕਹਾਉਂਦੀ ਹੈ, ਉਹਨਾਂ ਦੀ ਨੁਮਾਇੰਦਗੀ ਕਰਨ ਦਾ ਦਾਅਵਾ ਕਰਦੀ ਹੈ, ਉਹ ਕਿੱਥੇ ਹੈ ਇਸ ਵੇਲੇ ਹੜ੍ਹਾਂ ਦੇ ਇਸ ਮਾਮਲੇ ਵਿੱਚ? ਕੀ ਉਹ ਇਹਨਾਂ ਹੜ੍ਹ ਪ੍ਰਭਾਵਿਤ ਪਿੰਡਾਂ ਕਸਬਿਆਂ ਵਿੱਚ ਤੁਹਾਨੂੰ ਵੇਖਣ ਨੂੰ ਮਿਲ ਰਹੀ ਹੈ? ਖਾਸ ਕਰਕੇ ਦਿੱਲੀਓਂ ਆਏ ਨੇਤਾ ਜੋ ਅੱਜਕੱਲ੍ਹ ਪੰਜਾਬ ਵਿੱਚ ਡੇਰਾ ਲਾ ਕੇ ਬੈਠੇ ਹੋਏ ਹਨ ਪੱਕਾ, ਕੀ ਉਹ ਇਹਨਾਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦਾ ਦੁੱਖ ਵੰਡਾਉਂਦੇ ਹੋਏ, ਸਮੱਸਿਆ ਸੁਲਝਾਉਂਦੇ ਹੋਏ ਤੁਹਾਨੂੰ ਨਜ਼ਰ ਆਏ? ਕੁਝ ਸਾਰਵਜਨਿਕ ਤਾਂ ਨਹੀਂ ਹੋਇਆ ਇਹ ਮਹਿਲਾਂ ਵਿੱਚੋਂ, ਆਪਣੀ ਆਰਾਮਗਾਹਾਂ ਵਿੱਚੋਂ ਬਾਹਰ ਨਿਕਲ ਕੇ ਔਖੀ ਘੜੀ ਵਿੱਚ ਲੋਕਾਂ ਵਿੱਚ ਵਿਚਰ ਰਹੇ ਹੋਣ? ਅਜਿਹਾ ਕੁਝ ਜੇ ਕਿਸੇ ਨੇ ਵੇਖਿਆ ਹੋਵੇ ਤਾਂ ਉਹ ਕਮੈਂਟ ਕਰਕੇ ਸ਼ੇਅਰ ਕਰ ਸਕਦਾ ਹੈ। ਪਰ ਹਾਲੇ ਤੱਕ ਆਮ ਜਾਣਕਾਰੀ ਵਿੱਚ ਅਜਿਹਾ ਕੁਝ ਵੇਖਣ ਸੁਣਨ ਨੂੰ ਨਹੀਂ ਮਿਲਿਆ। ਜੇ ਕਿਸੇ ਕੋਲ ਇਹੋ ਜਿਹੀ ਕੋਈ ਦੁਰਲੱਭ ਜਾਣਕਾਰੀ ਹੋਵੇ ਤਾਂ ਕਮੈਂਟ ਸੈਕਸ਼ਨ ਵਿੱਚ ਸਾਰਿਆਂ ਨਾਲ ਸਾਂਝੀ ਕਰ ਸਕਦਾ ਹੈ, ਤਾਂ ਜੋ ਕਿ ਇਹਨਾਂ ਦੀ ਦਿੱਲੀਓਂ ਆਇਆਂ ਦੀ ਬੱਲੇ ਬੱਲੇ ਸਾਰੇ ਲੋਕ ਕਰ ਸਕਣ।
ਦੇਖੋ, ਹਰਿਆਣਾ ਨੇ ਵੀ ਹੁਣ ਧੱਕੇ ਨਾਲ ਆਪਾਂ ਤੋਂ ਪਾਣੀ ਲੈ ਲਿਆ, ਕਹਿੰਦਾ ਸਾਨੂੰ ਬਣ ਲੋੜ ਹੈ, ਤੇ ਜਦੋਂ ਨੁਕਸਾਨ ਹੋਇਆ ਕੋਈ ਸਹਾਇਤਾ ਦਿੱਤੀ ਉਹਨਾਂ ਨੇ? ਜਦੋਂ ਦਾ ਪਾਣੀ ਚਾਹੀਦਾ ਹੈ, ਉਦੋਂ ਤਾਂ ਦੂਜੇ ਸੂਬੇ ਕਹਿੰਦੇ ਸਾਡਾ ਹੱਕ ਹੈ, ਰਾਜਸਥਾਨ ਕਹਿੰਦੇ ਸਾਡਾ ਹੱਕ ਹੈ। ਜਦੋਂ ਨੁਕਸਾਨ ਹੁੰਦਾ ਹੈ, ਉਦੋਂ ਸਾਡਾ ਹੱਕ ਨਹੀਂ ਕਿ ਤੁਸੀਂ ਨੁਕਸਾਨ ਭਰੋ? ਬਾਹਰਲੇ ਦਿੱਲੀ ਵਾਲੇ, ਇਹਨੂੰ ਕੋਈ ਫਿਕਰ ਨਹੀਂ।
ਮਾਨ ਸਾਹਿਬ, 2027 ਸਰਕਾਰ ਆਪਣੀ ਹੋਣੀ ਆ।
ਹੜ੍ਹ ਮਾਝੇ ਵਿੱਚ ਹੀ ਨਹੀਂ ਦੋਸਤੋ, ਕੁਝ ਕੁਝ ਹੋਰ ਇਲਾਕਿਆਂ ਵਿੱਚ ਵੀ ਆਏ ਹਨ, ਜਿਵੇਂ ਰਾਵੀ ਦਾ ਪਾਣੀ ਅਤੇ ਉਝ ਦਰਿਆ। ਇਹ ਲਗਭਗ ਹਰ ਸਾਲ ਵਾਂਗ ਪਠਾਨਕੋਟ, ਗੁਰਦਾਸਪੁਰ ਦੇ ਬਾਰਡਰ ਏਰੀਏ ਦੇ ਕੁਝ ਪਿੰਡਾਂ ਵਿੱਚ ਮਾਰ ਕਰਦੇ ਹਨ ਅਤੇ ਇਸ ਵਾਰ ਵੀ ਇਹਨਾਂ ਨੇ ਥੋੜ੍ਹੀ ਬਹੁਤੀ ਮਾਰ ਕੀਤੀ ਹੈ। ਦੋਸਤੋ, ਇਹਨਾਂ ਤਬਾਹੀਆਂ ਲਈ ਕਿਸ ਨੂੰ ਦੋਸ਼ੀ ਠਹਿਰਾਇਆ ਜਾਵੇ? ਕੁਦਰਤ ਨੂੰ? ਪਰ ਕੁਦਰਤ ਦੇ ਤਾਂ ਆਪਣੇ ਨਿਯਮ ਹਨ। ਜਦੋਂ ਮਨੁੱਖ ਕੁਦਰਤ ਦੇ ਨਿਯਮਾਂ ਦੇ ਖਿਲਾਫ ਜਾਂਦਾ ਹੈ ਤਾਂ ਫਿਰ ਕਈ ਵਾਰ ਤਬਾਹੀ ਆਉਂਦੀ ਹੀ ਹੈ। ਦੋਸ਼ੀ ਮਨੁੱਖ ਹੀ ਕਿਹਾ ਜਾ ਸਕਦਾ ਹੈ ਦੋਸਤੋ। ਜਿਵੇਂ ਦਰਿਆਵਾਂ ਦਾ ਪਾਣੀ, ਬੇਸ਼ੱਕ ਦਰਿਆਵਾਂ ਕੰਢੇ ਮਨੁੱਖੀ ਸੱਭਿਅਤਾ ਪਲਦੀ ਅਤੇ ਵੱਧਦੀ ਫੁੱਲਦੀ ਰਹੀ ਹੈ ਮੁੱਢ ਤੋਂ ਹੀ, ਪਰ ਇੱਕ ਨਿਸ਼ਚਿਤ ਦੂਰੀ ਦਰਿਆਵਾਂ ਕੋਲ ਵਗਣ ਲਈ ਖੁੱਲ੍ਹਾ ਇਲਾਕਾ ਹੁੰਦਾ ਸੀ। ਬਾਰਿਸ਼ਾਂ ਘੱਟ ਹੋਣ ਤਾਂ ਕੋਈ ਗੱਲ ਨਹੀਂ, ਪਰ ਜਦੋਂ ਬਾਰਿਸ਼ਾਂ ਵੱਧ ਹੁੰਦੀਆਂ ਸਨ ਤਾਂ ਦਰਿਆ ਆਪਣਾ ਰਸਤਾ, ਆਪਣਾ ਰਾਹ, ਆਪਣਾ ਇਲਾਕਾ ਵਾਪਸ ਲੈ ਹੀ ਲੈਂਦੇ ਸਨ। ਰਾਵੀ ਅਤੇ ਕੁਝ ਹੱਦ ਤੱਕ ਬਿਆਸ ਸ਼ੂਕਦੇ ਵਗਦੇ ਤਾਂ ਮੈਂ ਆਪ ਹੀ ਵੇਖੇ ਹਨ। ਪਰ ਹੁਣ ਮਨੁੱਖ ਦਾ ਲਾਲਚ, ਪੇਂਡੂ ਖੇਤਰਾਂ ਵਿੱਚ ਦਰਿਆਵਾਂ ਦੇ ਕੰਢਿਆਂ ਦੀਆਂ ਜ਼ਮੀਨਾਂ ਲੋਕਾਂ ਨੇ ਵਾਹ ਕੇ ਖੇਤ ਬਣਾ ਲਏ ਹਨ।
ਜਦੋਂ ਦੋਸਤੋ 5-7 ਸਾਲ ਹੜ੍ਹ ਨਹੀਂ ਆਇਆ ਤਾਂ ਮਕਾਨ ਤੱਕ ਲੋਕਾਂ ਨੇ ਉੱਥੇ ਉਸਾਰ ਲਏ। ਇਹੋ ਕੁਝ ਦੋਸਤੋ ਪਹਾੜੀ ਖੇਤਰਾਂ ਵਿੱਚ ਵੀ ਹੋਇਆ ਹੋਵੇਗਾ। ਉੱਥੇ ਟੂਰਿਸਟਾਂ ਲਈ ਦੁਕਾਨਾਂ, ਹੋਟਲ ਆਦਿ ਖੋਲ੍ਹ ਕੇ ਦਰਿਆਵਾਂ, ਬਰਸਾਤੀ ਨਦੀਆਂ ਦੀ ਜਗ੍ਹਾ ਮੱਲ ਲਈ ਗਈ ਹੋਵੇਗੀ। ਫੇਰ ਜਦੋਂ ਮੀਂਹ ਭਰ ਜਵਾਨੀ ਵਾਂਗ ਵਰਿਆ ਤਾਂ ਤਬਾਹੀ ਹੀ ਤਬਾਹੀ। ਪਹਾੜਾਂ ਵਿੱਚ ਵੀ ਤਬਾਹੀ ਦੀਆਂ ਖਬਰਾਂ ਅਤੇ ਪੰਜਾਬ ਵਿੱਚ ਵੀ ਮੰਡ ਦੇ ਖੇਤਰ ਵਿੱਚ ਪਾਣੀ ਦੇ ਮਾਰ ਦੀਆਂ ਖਬਰਾਂ ਤੁਸੀਂ ਰੋਜ਼ ਹੀ ਹੁਣ ਸੁਣਦੇ ਹੋਵੋਗੇ। ਦੋਸਤੋ, ਮਨੁੱਖ ਦਾ ਲਾਲਚ, ਅੱਤ ਦਾ ਲਾਲਚ ਹੀ ਇਸ ਦਾ ਜ਼ਿੰਮੇਵਾਰ ਹੈ। ਤਰੱਕੀ ਬੇਸ਼ੱਕ ਚੰਗੀ ਗੱਲ ਹੈ, ਪਰ ਸ਼ੋਸ਼ਣ, ਕੁਦਰਤ ਦਾ ਹੱਦੋਂ ਵੱਧ ਸ਼ੋਸ਼ਣ, ਉਹ ਫਿਰ ਤਬਾਹੀ ਹੀ ਲਿਆਉਂਦਾ ਹੈ। ਦੋਸਤੋ, ਬੇਸ਼ੱਕ ਡੈਮ ਜ਼ਰੂਰੀ ਹਨ, ਪਾਣੀ ਕੰਟਰੋਲ ਕੀਤਾ ਜਾ ਸਕਦਾ ਹੈ, ਪਰ ਜਿੱਥੇ ਜਿੱਥੇ ਡੈਮ ਬਣੇ ਹੋਏ ਹਨ ਉਸ ਖੇਤਰ ਵਿੱਚ ਆਬਾਦੀ ਵੀ ਵੱਧ ਜਾਂਦੀ ਹੈ। ਪਿੰਡ ਫਿਰ ਕਸਬਿਆਂ ਵਿੱਚ ਅਤੇ ਕਸਬੇ ਸ਼ਹਿਰਾਂ ਵਿੱਚ ਬਦਲ ਜਾਂਦੇ ਹਨ। ਵੱਧਦੀ ਹੋਈ ਆਬਾਦੀ ਆਪਣੇ ਲਈ ਕੁਦਰਤ ਦਾ ਸ਼ੋਸ਼ਣ ਕਰਨਾ ਸ਼ੁਰੂ ਕਰ ਦਿੰਦੀ ਹੈ। ਇੰਜ ਦੋਸਤੋ ਐਟਮੋਸਫੇਰਿਕ ਚੇਂਜ, ਵੱਧਦਾ ਤਾਪਮਾਨ ਬਹੁਤ ਨੁਕਸਾਨਦਾਇਕ ਸਿੱਧ ਹੁੰਦਾ ਹੈ। ਪਹਾੜਾਂ ਵਿੱਚ ਵੀ ਪਹਿਲਾਂ ਦੋਸਤੋ ਕੱਚੇ ਘਰ ਹੁੰਦੇ ਸਨ ਜਾਂ ਲੱਕੜ ਦੇ ਘਰ, ਜਿਸ ਨਾਲ ਪਹਾੜਾਂ ਦੀ ਮਿੱਟੀ ਆਪਣਾ ਤਾਲਮੇਲ ਬਣਾ ਲੈਂਦੀ ਸੀ, ਪਹਾੜਾਂ ਉੱਪਰ ਕੋਈ ਬੋਝ ਨਹੀਂ ਪੈਂਦਾ ਹੁੰਦਾ ਸੀ। ਪਰ ਹੁਣ ਤਾਂ ਹਰ ਥਾਂ ਸੀਮੈਂਟਡ ਪੱਕੇ ਘਰ, ਘਰ ਵੀ ਦੋ ਦੋ ਤਿੰਨ ਤਿੰਨ ਮੰਜ਼ਲਾਂ, ਘਰਾਂ ਦੇ ਨਾਲ ਵੱਡੇ ਵੱਡੇ ਹੋਟਲ ਇਹਨਾਂ ਪਹਾੜਾਂ ਵਿੱਚ ਉਸਰ ਗਏ ਹਨ। ਇਹਨਾਂ ਦਾ ਭਾਰ, ਇਸ ਵੱਧਦੀ ਆਬਾਦੀ ਦਾ ਭਾਰ ਪਹਾੜ ਸਹਾਰ ਨਹੀਂ ਪਾਉਂਦੇ ਅਤੇ ਤਿੜਕ ਜਾਂਦੇ ਹਨ। ਉੱਚ ਪਹਾੜੀ ਖੇਤਰ ਉੱਤਰਾਖੰਡ, ਜਿੱਥੋਂ ਦਰਿਆ ਨਦੀਆਂ ਨਿਕਲਦੀਆਂ ਹਨ, ਉਹ ਹੁਣ ਟੂਰਿਸਟ ਪਲੇਸ ਬਣ ਚੁੱਕੇ ਹਨ, ਜਿੱਥੇ ਕਈ ਸਾਧੂ ਸੰਤ ਤਪੱਸਿਆ ਲਈ ਕੁਟੀਆਂ ਬਣਾ ਕੇ ਪਹਿਲਾਂ ਰਹਿੰਦੇ ਹੁੰਦੇ ਸਨ, ਪਰ ਅੱਜ ਕੱਲ੍ਹ ਉੱਥੇ ਕੰਕਰੀਟ ਦੇ ਜੰਗਲ, ਹੋਟਲ ਆਦਿ ਉਸਰ ਚੁੱਕੇ ਹਨ। ਕੁਝ ਕੁਦਰਤ ਦੇ ਨਿਯਮ ਅਤੇ ਕੁਝ ਧਾਰਮਿਕ ਮਨੌਤਾਂ। ਤਬਾਹੀ ਆਉਣੀ ਹੀ ਸੀ ਦੋਸਤੋ, ਜੋ ਆ ਰਹੀ ਹੈ। ਜੇ ਮਨੁੱਖ ਕੁਦਰਤ ਨਾਲ ਤਾਲਮੇਲ ਬਣਾ ਕੇ ਨਹੀਂ ਚੱਲੇਗਾ ਤਾਂ ਅੱਜ ਕੱਲ੍ਹ ਜੋ ਕੁਝ ਵਾਪਰ ਰਿਹਾ ਹੈ, ਇਹ ਭਵਿੱਖ 'ਚ ਵੀ ਲਗਾਤਾਰ ਹੁੰਦਾ ਹੀ ਰਹੇਗਾ। ਮਨੁੱਖ ਲਈ ਸੋਚਣਾ ਤਾਂ ਬਣਦਾ ਹੈ ਦੋਸਤੋ। ਤੁਹਾਡਾ ਕੀ ਮੰਨਣਾ ਹੈ, ਇਹ ਜੋ ਅੱਜ ਕੱਲ੍ਹ ਤਬਾਹੀ ਚੱਲ ਰਹੀ ਹੈ ਇਸ ਲਈ ਕੌਣ ਜ਼ਿੰਮੇਵਾਰ ਹੈ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸ਼ੇਅਰ ਕਰ ਸਕਦੇ ਹੋ। ਪੰਜ ਤੱਤਾਂ ਤੋਂ ਬਣਿਆ ਹੋਇਆ ਸਰੀਰ ਪੰਜ ਤੱਤਾਂ ਵਿੱਚ ਹੀ ਵਿਲੀਨ ਹੁੰਦਾ ਹੈ। ਇਹਨਾਂ ਪੰਜ ਤੱਤਾਂ ਵਿੱਚ ਦੋਸਤੋ ਕੋਈ ਵੀ ਇੱਕ ਤੱਤ ਆਪਣੀ ਆਈ ਤੇ ਆ ਜਾਵੇ ਤਾਂ ਫਿਰ ਉਸ ਨੂੰ ਰੋਕਣਾ ਮਨੁੱਖ ਦੇ ਵੱਸ ਦਾ ਨਹੀਂ ਹੁੰਦਾ। ਜਿਵੇਂ ਅੱਜ ਕੱਲ੍ਹ ਵਿਦੇਸ਼ਾਂ ਵਿੱਚ ਅੱਗ ਅਤੇ ਸਾਡੇ ਵੱਲ ਪਾਣੀ। ਮਨੁੱਖ ਇਸ ਕੁਦਰਤੀ ਤਬਾਹੀ ਨੂੰ ਰੋਕਣ ਵਿੱਚ ਲਗਭਗ ਅਸਫਲ ਹੀ ਹੈ। ਦੋਸਤੋ, ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।